ਥੰਬਨੇਲ ਤੁਸੀਂ ਦੇਖ ਹੀ ਲਿਆ ਹੋਣਾ ਵਾ। ਤੇ ਜਿਹੜਾ ਮੁੱਦਾ ਅੱਜ ਕੱਲ੍ਹ ਭਖਿਆ ਹੋਇਆ, ਅੱਜ ਕੱਲ੍ਹ ਤਾਂ YouTube ਦੀ ਐਲਗੋਰਿਦਮ ਨੇ ਬਾਈ ਐ ਮੈਟਰ ਪੂਰਾ ਟੌਪ ਤੇ ਰੱਖਿਆ ਹੋਇਆ ਕੰਮ ਹੈ। ਤੇ
YouTube ਨੇ ਕਾਹਦਾ ਰੱਖਿਆ, ਕੁੜੀਆਂ ਨੇ ਰੱਖਿਆ ਹੋਇਆ।
ਹੈ Sneha ਹੋ ਗਈ, Kimmi ਹੋ ਗਈ, ਹੈ ਮੈਂ ਪੂਰਾ ਮੁੱਦਾ ਭਖਿਆ ਪਿਆ।
ਹਾਂ,
ਫਰੈਸ਼ੀ ਨੇ ਪਤਾ ਨਹੀਂ ਕਿਹੜਾ CID system ਲਾਇਆ ਤੇ ਉਹਨੇ ਮੈਂ ਕਹਿੰਦਾ ਨਾਸ ਮਾਰ ਕੇ ਰੱਖਤਾ ਹੈ।
ਕਹਿੰਦਾ 2 ਸਾਲ ਰਿਹਾ ਮੈਂ ਇਹਨਾਂ ਚੀਜ਼ਾਂ ਦੇ ਵਿੱਚ, ਤਾਂ ਕੁਛ ਨਾ ਕੁਛ ਤਾਂ ਕੱਢ ਕੇ ਲਿਆਉਣਾ ਹੀ ਆ ਉਹਨੇ।
ਦੋ ਬਈ ਮੁੰਡੇ ਦੀ ਮਿਹਨਤ ਆ ਫੁੱਲ, ਉਹਨੂੰ ਸਲੂਟ ਆ। ਤੇ ਗੱਲ ਕਰਦੇ ਆ ਵਨ ਬਾਏ ਵਨ ਜਿਹੜੀ ਆ ਚੀਜ਼ ਹੋਈ ਆ ਹਨਾ, ਸਾਰਾ ਕੁਝ, ਕਿਉਂਕਿ ਲੋਕਾਂ ਦੇ ਬਹੁਤ ਸਾਰੇ ਕੁਐਸਚਨ ਨੇ, ਬਾਹਲੀਆਂ ਚੀਜ਼ਾਂ ਨੇ, ਮਤਲਬ ਇਹ ਚੀਜ਼ ਹੈ ਨਾ ਨੈਗੇਟਿਵ ਵੀ ਪੋਜ਼ੀਟਿਵ ਵੀ। ਇਹਦੇ ਵਿੱਚ ਮੈਨੂੰ ਲੱਗਦਾ ਪੋਜ਼ੀਟਿਵ ਨਾਂ ਦੀ ਕੋਈ ਚੀਜ਼ ਹੈ ਨਹੀਂ ਗੀ ਇਹ ਮੁੱਦੇ ਵਿੱਚ, ਸਾਰਾ ਕੁਝ ਨੈਗੇਟਿਵ ਆ ਜਿਹੜੇ ਕਲਪਰੇਟ ਨੇ ਜਿਹੜੇ ਫੜੇ ਗਏ ਨੇ ਹਨਾ। ਤੇ ਪੋਜ਼ੀਟਿਵ ਗੱਲ ਫਰੈਸ਼ੀ ਨੇ ਕੀਤੀ, ਜਿਹਨੇ ਉਹ ਮੈਟਰ
ਲੋਕ, ਹਾਂ ਗੱਲ ਉਹਦੀ ਆ, ਉਹਨੇ ਪੋਜ਼ਿਟਿਵ ਕੀਤਾ ਵਾ।
ਮੀਡੀਆ 'ਚ ਰੱਖਿਆ ਹਨਾ, ਲੋਕਾਂ 'ਚ ਰੱਖਿਆ।
ਉਹਨੂੰ ਕੁਛ ਕੁ ਕਹਿ ਰਹੇ ਆ ਵੀ ਕਿਸੇ ਦਾ ਘਰ ਖਰਾਬ ਕੀਤਾ, ਕਿਸੇ ਦੇ ਕਹੇ ਤੇ ਕਿਸੇ ਦੇ ਕਾਰਨ ਤੇ ਘਰ ਖਰਾਬ ਨਹੀਂ ਹੁੰਦੇ ਹੁੰਦੇ। ਕਿਉਂ ਬਾਈ, ਘਰ ਤਾਂ ਖਰਾਬ ਉਦੋਂ ਹੀ ਹੋ ਗਿਆ ਸੀ ਜਦੋਂ ਬਾਹਰ ਹੀ ਮੂੰਹ ਮਾਰ ਲਿਆ।
ਯਾਰ ਅਸੀਂ ਵੀ ਵੀਡੀਓ ਪਾਈਆਂ ਸੀਗੀਆਂ, ਕਾਲ ਰਿਕਾਰਡਿੰਗ ਵਗੈਰਾ ਜਿਹੜੀਆਂ ਸੀਗੀਆਂ, ਕਿਉਂਕਿ ਸਾਡਾ ਪਾਉਣ ਦਾ ਮਤਲਬ ਇਹ ਸੀਗਾ, ਇਹ ਵੀ ਲਿਖਿਆ ਆਪਾਂ ਉਹਦੇ ਵਿੱਚ ਵੀ ਕ੍ਰੈਡਿਟ ਗੋਜ਼ ਟੂ ਫਰੈਸ਼ੀ, ਬਈ ਸਾਡਾ ਕੋਈ ਨਹੀਂ, ਫਰੈਸ਼ੀ ਨੂੰ ਕ੍ਰੈਡਿਟ ਜਾਣਾ ਚਾਹੀਦਾ, ਮੁੰਡਾ ਜਿਹੜਾ ਕੈਨੇਡਾ ਦੇ ਵਿੱਚ ਹੈਗਾ ਵਾ। ਤੇ ਉਹਦੇ ਥੱਲੇ ਵਿੱਚ ਕਮੈਂਟ ਬਹੁਤ ਆ ਰਹੇ ਸੀਗੇ ਸਾਨੂੰ ਅਲੱਗ-ਅਲੱਗ ਪਲੇਟਫਾਰਮ ਤੋਂ, ਤੇ ਬਈ ਕਿਸੇ ਦਾ ਘਰ ਨਾ ਉਜਾੜੋ ਹਨਾ, ਕਿਸੇ ਦੀ ਪਰਸਨਲ ਲਾਈਫ। ਯਾਰ ਇਹ ਕਿਹੜੀ ਪਰਸਨਲ ਲਾਈਫ ਹੋ ਗਈ ਯਾਰ, ਜਦੋਂ ਤੁਸੀਂ ਸੋਸ਼ਲ ਮੀਡੀਆ ਤੇ ਆ ਗਏ ਹਨਾ, ਤੁਹਾਡੀ ਸਾਰੀ ਚੀਜ਼ ਤੁਸੀਂ ਹੱਗੀ ਮੂਤੀ ਤੁਸੀਂ ਸੋਸ਼ਲ ਮੀਡੀਆ ਤੇ ਪਾ ਰਹੇ ਹੋ ਹੈਂ।
ਹੂੰ ਹੂੰ
ਉਹ ਤੂੰ ਦੇਖਿਆ ਇਹਨਾਂ ਦੇ ਬਲੌਗ ਤਾਂ ਤੁਸੀਂ ਦੇਖੀ ਹੋਣੇ ਆ, Kimmi ਤੇ ਪਵਨ ਹੋਣਾ ਦੇ ਹਨਾ। ਅਬ ਮੈਂ ਤਾਂ ਹੁਣ ਜਾਣਨ ਲੱਗਿਆ ਇਹਨਾਂ ਨੂੰ, ਪਹਿਲਾਂ ਨਹੀਂ ਇੰਨਾ ਜ਼ਿਆਦਾ ਇੰਟਰਸਟ ਨਹੀਂ ਸੀਗਾ।
ਮੈਂ ਨਹੀਂ ਦੇਖਿਆ ਕਦੇ ਇਹਨਾਂ ਦਾ।
ਤੇ ਉਹ ਸਾਰੀ ਚੀਜ਼ ਤਾਂ ਤੁਸੀਂ ਬਲੌਗ ਤੇ ਪਾ ਰਹੇ ਹੋ, ਫਿਰ ਤੁਸੀਂ ਕਹਿ ਰਹੇ ਹੋ ਵੀ ਅਗਰ ਜੋ ਤੁਹਾਡੀ ਅਸਲੀ ਲਾਈਫ ਹੈਗੀ ਆ ਉਹ ਲੁਕੋ ਕੇ ਤੁਸੀਂ ਲੋਕਾਂ ਨੂੰ ਫੇਕ ਲਾਈਫ ਤੁਸੀਂ ਦਿਖਾਓ, ਯਾਰ ਇਹ ਤਾਂ ਫਿਰ ਸਹੀ ਗੱਲ ਨਹੀਂ ਨਾ ਹੈਗੀ।
ਇਹ ਸਭ ਬਾਈ ਆਪਣੇ ਕਹਿਣ ਦਾ, ਆਪਣੀ ਵੀਡੀਓ ਬਣਾਉਣ ਦਾ ਇਹੀ ਮਕਸਦ ਸੀਗਾ ਬਈ ਇਹ ਜਿਹੜਾ ਕੁਛ ਮੂਹਰੇ ਆਇਆ ਇਹ ਸਹੀ ਆਇਆ। ਕਿਉਂ ਆਇਆ? ਨਿਊ ਜਨਰੇਸ਼ਨ, ਜਿਹੜੇ ਨਵੇਂ ਬੱਚੇ ਦੇਖ ਦੇਖ ਲੱਗ ਰਹੇ ਆ, ਉਹਦੇ ਲਈ ਇਹ ਆਲਰੇਡੀ ਆਪਾਂ ਇਹ ਬੋਲਤਾ ਇਹ ਟੌਪਿਕ ਤੇ ਹਨਾ। ਘਰ ਤਾਂ ਉਦੋਂ ਬਾਅਦ 'ਚ ਪਾਈ ਆ Sneha ਨੇ, ਮੈਂ ਸਹੀ ਆ, ਮੈਂ ਉਹ ਆ।
Sneha ਨੇ ਹਾਂ। ਇੱਕ ਮਿੰਟ ਇੱਥੇ ਯਾਦ ਰੱਖੀ, ਜਿਹੜੇ ਸਾਨੂੰ ਕਮੈਂਟ ਆ ਰਹੇ ਸੀ ਨਾ ਵੀ ਤੁਸੀਂ ਕਿਸੇ ਦਾ ਘਰ ਨਾ ਉਜਾੜਿਓ, ਕਿਸੇ ਉਹ ਨਾ ਕਰਿਓ, ਉਹ ਮੈਂ ਗੱਲ ਕੰਪਲੀਟ ਕਰਦਾ ਵੀ ਯਾਰ ਉਹ ਮੁੰਡੇ ਨੇ ਕੋਈ ਗਲਤ ਕੰਮ ਨਹੀਂ ਕੀਤਾ ਵੀਡੀਓ ਪਾ ਕੇ, ਉਹਨੇ ਸਗੋਂ ਦੀ ਘਰ ਬਚਾਇਆ ਵਾ ਕਿਸੇ ਦਾ।
ਸਾਨੂੰ ਇੱਕ ਦੋ ਮੈਸੇਜ ਵੀ ਆਇਆ ਕੁੜੀਆਂ ਦੇ ਬਈ ਵੀਰੇ ਅਸੀਂ ਇਹਨਾਂ ਨੂੰ ਫੋਲੋ ਕਰਦੇ ਹੁੰਦੇ ਸੀ, ਸਾਡੀਆਂ ਤਾਂ ਅੱਖਾਂ ਖੁੱਲੀਆਂ ਵਾ, ਤਾਂ ਹੁਣ ਇਹ ਘਰ ਬਚੇ ਆ ਜਾਂ ਉਹਨੇ ਖਰਾਬ ਕੀਤੇ ਆ?
ਇਹ ਜ਼ਿਆਦਾ ਜਿਹੜੀ ਪਤਾ ਜਾਂ ਔਰਤਾਂ ਲੇਡੀਜ਼ ਨੇ ਹਨਾ, ਯੰਗ ਬੱਚੇ ਨੇ ਹਨਾ, ਉਹ ਜ਼ਿਆਦਾ ਇਨਫਲੂਐਂਸ ਹੁੰਦੇ ਵੀ ਹਾਂ ਯਾਰ, ਕਈਆਂ ਤਾਂ ਵਿਆਹੀਆਂ ਵੀ ਸੋਚਣ ਲੱਗ ਜਾਂਦੀਆਂ ਕਿ ਮੇਰਾ ਘਰ ਵਾਲਾ ਤਾਂ ਇੰਨਾ ਪਿਆਰ ਕਰਦਾ ਨਹੀਂ ਜਿੰਨਾ ਮੈਨੂੰ ਤਾਂ YouTube 'ਤੇ ਦੇਖਣ ਨੂੰ ਮਿਲਦਾ। ਕਿਉਂਕਿ ਆਪਣੇ ਅੱਜ ਕੱਲ੍ਹ ਸਕਰੋਲਿੰਗ ਪਾਵਰ ਬਹੁਤ ਹੋ ਗਈ ਫੋਨ 'ਤੇ, ਹਰ ਇੱਕ ਦੇ ਹੱਥ 'ਚ ਫੋਨ ਆ, 8 ਤੋਂ 10 ਘੰਟੇ ਦੀ ਐਵਰੇਜ ਆ ਡੇਲੀ ਯੂਜ਼ ਕਰਨ ਦੀ ਆਪਣਾ ਸੋਸ਼ਲ ਮੀਡੀਆ 8 ਤੋਂ 10 ਘੰਟੇ ਦੀ, ਫਿਰ ਬੰਦਾ ਇਨਫਲੂਐਂਸ ਨਹੀਂ ਹੋਊਗਾ ਤਾਂ ਕੀ ਹੋਊਗਾ?
ਹਾਂ, ਹਰ ਇੱਕ ਦੀ, ਹਰ ਇੱਕ ਦੀ।
ਸਹੀ ਹੈ ਨਾ? ਤੇ ਗੱਲ ਇਹ ਆ, ਇਹ ਨਾ ਇਹ ਪਾਵਰ ਆ, ਇਹ ਪਾਵਰ ਆ ਇਹ ਬਹੁਤ ਜ਼ਿਆਦਾ। ਇਹਨੂੰ ਸਹੀ ਪਾਸੇ ਲਾ ਲਓ ਜਾਂ ਗਲਤ ਪਾਸੇ ਲਾ ਲਓ। ਇਹ ਘਰ ਉਹ ਮੁੰਡੇ ਨੇ ਬਚਾਇਆ ਹੀ ਆ। ਔਰ ਲੇਕਿਨ ਜਿਹੜੇ ਯੰਗ ਜਨਰੇਸ਼ਨ ਦਾ ਇਹ ਮੈਸੇਜ ਆਣਾ ਨਾ ਕਿ ਨਹੀਂ ਭਾਈ, ਇਹ ਸਾਰੀ ਫੇਕ ਲਾਈਫ ਹੁੰਦੀ ਹੈ ਜਿਹੜੀ ਦਿਖਾਈ ਜਾਂਦੀ ਆ, ਪਿੱਠ ਪਿੱਛੇ ਦਾ ਕੁਝ ਹੋਰ ਹੀ ਚੱਲਦਾ ਵਾ। Sneha ਨੇ ਇਸ ਤੋਂ ਬਾਅਦ ਵੀਡੀਓ ਪਾਈ ਸੀਗੀ, ਉਹਨੇ ਆਪਦਾ ਪੱਖ ਰੱਖਿਆ ਸੀਗਾ।
ਪਹਿਲੀ ਗੱਲ
ਤੂੰ ਜਿੰਨਾ ਮਰਜ਼ੀ ਪੱਖ ਰੱਖੀ ਰੱਖ, ਤੇਰਾ ਕਿਹੜਾ ਲੋਕਾਂ ਨੂੰ ਪਤਾ ਨਹੀਂ ਹੈਗਾ।
ਯਾਰ ਮੈਨੂੰ ਕੀ ਲੱਗਦਾ ਵੀ ਪਹਿਲੀ ਗੱਲ ਇਹ ਉਹਦੇ ਸਹੀ ਜਾਂ ਉਹਦੇ ਗਲਤ ਦੀ ਗੱਲ ਨਹੀਂ ਗੀ, ਇਹ
ਵੀ ਇਹ ਕੋਈ, ਅੱਛਾ ਇਹ ਵੀ ਸਵਾਲ ਉੱਠ ਖੜਿਆ ਇੱਕੋ ਦਮ ਹੀ ਕਿ ਯਾਰ Kimmi ਗਲਤ ਆ ਜਾਂ Sneha ਗਲਤ ਆ, Sneha ਨੇ ਧੋਖਾ ਕੀਤਾ। ਯਾਰ ਇਹ ਤਾਂ ਸਵਾਲ ਹੀ ਨਹੀਂ ਸੀਗਾ, ਆਹ ਤਾਂ ਮੈਟਰ ਹੀ ਨਹੀਂ ਸੀਗਾ ਯਾਰ ਜਿਹੜਾ ਤੁਸੀਂ ਸਵਾਲ ਤੁਹਾਡੀ ਦਿਮਾਗੀ ਪਾਵਰ ਕਿੱਥੇ ਜਾ ਰਹੀ ਹੈ, ਤੁਸੀਂ ਸੋਚੋ ਸੀ ਮੁੱਦਾ ਕੀ ਹੈ।
ਮੈਟਰ ਇਹ ਨਹੀਂਗਾ ਵੀ ਉਹ ਗਲਤ ਆ ਉਹ ਸਹੀ ਆ। ਗੱਲ ਇਹ ਸੀਗੀ ਵੀ ਇਹ ਫੇਕ ਆ ਸਾਰਾ ਕੁਝ, ਜਿਹੜੇ ਨਵੇਂ ਜਵਾਕਾਂ ਨੇ ਲੱਗਣਾ ਉਹਨਾਂ ਲਈ ਇਹ ਗੱਲਾਂ ਵਾ ਵੀ ਇਹਨਾਂ ਨੂੰ ਫੋਲੋ ਨਾ ਕਰੋ, ਦੇਖੋ ਜੀ ਇੰਜੋਏ ਕਰੋ ਬਟ ਫੋਲੋ ਨਾ ਕਰੋ।
ਇੰਜੋਏ ਕਰੋ, ਸਾਰੇ ਦੇ ਹੱਥ ਫੋਨ ਆ।
ਉਹਨਾਂ ਨੂੰ ਦੇਖ ਦੇਖ ਕੇ ਬਥੇਰੇ ਜਾਣੇ ਲੱਗੇ ਹੋਏ ਆ, ਐਜ਼ ਪਰ ਜਿਵੇਂ ਅਸੀਂ ਮੈਸੇਜ ਸਾਨੂੰ ਆਏ ਵੀ ਆ ਉਹਦੇ ਕਰਕੇ ਕਹਿ ਰਹੇ ਆ। ਤਾਂ Sneha ਦੇ ਉਹ ਕਹਿਣ ਨਾ ਉਹ ਸੱਚੀ ਆਉਣ ਲੱਗੀ ਆ ਨਾ ਉਹ ਝੂਠੀ ਆਉਣ ਲੱਗੀ ਆ, ਦੋਨੇ ਹੀ ਗਲਤ ਆ। ਪਾਰਟੀਆਂ 'ਚ ਕਿਵੇਂ ਕੋਈ ਆ ਜਾਊਗਾ, ਕਿਵੇਂ ਰੂਮ ਬੁੱਕ ਹੋ ਜਾਣਗੇ, ਕਿਵੇਂ ਕੋਈ ਅੰਦਰ ਚਲਾ ਜਾਊਗਾ। ਜੇ ਤੂੰ ਸਹੀ ਆ ਬੰਦੇ ਨੇ, ਜਦ ਤੇਰੇ ਬਾਈ ਮਾਈਂਡ 'ਚ ਕੋਈ ਗੱਲ ਹੀ ਨਹੀਂ, ਤੂੰ ਮੇਰੀ ਸਾਲ ਦੋ ਸਾਲ ਪੁਰਾਣੀ ਵੀਡੀਓ ਫੋਟੋ ਚੈਟ ਤੂੰ ਮੇਰੀ ਸੇਵ ਕਰਕੇ ਕਿਉਂ ਰੱਖੇਗਾ?
ਕਿਵੇਂ ਤੂੰ ਟਕ ਟਕ, ਕਿਉਂਕਿ ਇਹਨੂੰ ਪਤਾ ਸੀਗਾ ਵੀ ਕਿ ਆਹ ਦਿਨ ਆਊਗਾ, ਜਾਂ ਇਹਦੇ ਦਿਮਾਗ 'ਚ ਸੀਗਾ ਵੀ ਇਹਨੂੰ ਮੈਂ ਕਦੇ ਵੀ ਬਲੈਕਮੇਲ ਜਾਂ ਕਦੇ ਵੀ ਇਹਨੂੰ ਮੈਂ ਕਰ ਸਕਦੀ ਹਾਂ ਚੀਜ਼ ਨੂੰ।
ਹਾਂ ਹਾਂ ਹਾਂ
ਮੈਂ ਤੇਰੇ ਐਵੀਡੈਂਸ ਉਦੋਂ ਕਲੈਕਟ ਕਰਕੇ ਰੱਖਣੇ ਸ਼ੁਰੂ ਕਰੂੰਗਾ ਜਦੋਂ ਮੇਰੇ ਦਿਲ ਵਿੱਚ ਖੋਟ ਆ ਔਰ ਮੈਂ ਤੈਨੂੰ ਕਿਸੇ ਨਾ ਕਿਸੇ ਪੁਆਇੰਟ ਤੇ ਤੈਨੂੰ ਫਸਾਉਣਾ ਹੋਊਗਾ।
ਪਹਿਲੀ ਗੱਲ Kimmi ਕਹਿੰਦੀ ਆ ਵੀ ਇਹਨੇ ਸਾਰਾ ਕਰਾਤਾ, ਉਹ ਦੁੱਧ ਪੀਂਦੀ ਬੱਚੀ ਆ ਜਾਂ ਇਹਨੇ ਸਾਰਾ ਕੁ, ਪੰਜਾਬੀ 'ਚ ਹੁਣ ਗਲਤੀ ਨਿਕਲਣ ਲੱਗਾ ਸੀ ਹਨਾ, ਵੀ ਇਹਨੇ ਕਰਵਾਤਾ।
ਸਮਝ?
ਦੂਜੀ ਗੱਲ ਇਹ ਕਹਿੰਦੀ ਮੈਂ ਨਹੀਂ ਕੁਛ ਕੀਤਾ। ਫੇਰ ਤੁਹਾਡੀਆਂ ਪਾਰਟੀਆਂ ਗੈਦਰਿੰਗ ਕਿਵੇਂ ਹੋ ਗਈ, ਆ ਕਿਵੇਂ ਗਏ?
ਤੁਹਾਨੂੰ ਤੁਹਾਨੂੰ
ਸਭ ਇੱਕ ਹੀ ਥਾਲੀ ਦੇ ਚੱਟੇ ਵੱਟੇ ਹੋ ਤੁਸੀਂ, ਇੱਕ ਦਾ ਮੂਹਰੇ ਆ ਗਿਆ, ਫਰੈਸ਼ੀ ਨੇ ਕਿਹਾ ਬਾਕੀਆਂ ਦੇ ਆਉਣਗੇ।
100 ਦੀ ਗੱਲ ਆ। ਬਾਕੀ ਅਗਰ ਆ ਜਾਣ ਤਾਂ ਵਧੀਆ ਗੱਲ ਆ, ਮੈਂ ਕਹਿੰਦਾ ਲੋਕਾਂ ਨੂੰ ਪਤਾ ਲੱਗੇ ਵੀ ਕੀ ਚੀਜ਼ ਆ, ਸੱਚ ਦਾ ਸੱਚ ਆ ਜੇ ਸਾਹਮਣੇ ਹੈ ਨਾ, ਝੂਠ ਦਾ ਝੂਠ। ਤੇ ਬਾਕੀ ਰਹੀ ਤੁਹਾਡੇ
ਬਾਕੀ ਜਿਨ੍ਹਾਂ ਨੂੰ ਸ਼ੱਕ ਆ ਉਹਨੂੰ ਪਹਿਲਾਂ ਹੀ ਮੈਸੇਜ ਮੂਸੇਜ ਕਰਕੇ ਰੋਕ ਲਓ ਅਗਲੇ ਨੂੰ।
ਉਹਨੂੰ ਮੈਸੇਜ ਕਰ ਲਓ ਬਈ ਭਾਈ ਜੇ ਸਾਡੀ ਗੱਲਬਾਤ ਹੈਗੀ ਆ ਤਾਂ ਸਾਨੂੰ ਪਹਿਲਾਂ ਦੱਸ ਦੇ। ਮੈਂ ਕਹਿੰਦਾ ਉਹ ਆਹ ਨਾ YouTube ਨੇ ਪੰਜਾਬ ਦਾ ਮੈਟਰ ਜਿਹਾ ਪੂਰਾ ਐਨ ਮਾਰਿਆ ਚੱਕ ਕੇ ਉੱਪਰ ਗ੍ਰਾਫ ਜਿਹਾ। ਤੇ ਰਹੀਆਂ ਤੁਹਾਡੀ ਦੋਨਾਂ ਦੀ ਗੱਲ, ਆਹ Kimmi ਤੇ ਪਵਨ ਮੁੰਡਾ ਉਹ, ਤੇ ਹੁਣ ਉਹਨੇ ਸਟੋਰੀ ਲਿਖ ਕੇ ਪਾਈ ਆ ਵੀ ਵੀ ਆਰ ਸੈਪਰੇਟ, ਵੀ ਸਾਨੂੰ ਤੰਗ ਨਾ ਕਰੋ, ਇਦਾਂ ਹੁੰਦਾ ਵੀ ਸੈਪਰੇਟ ਹੋ ਗਏ। ਠੀਕ ਆ, ਹੋ ਗਏ, ਪਾਤਾ ਹੋਊ, ਠੀਕ ਆ ਬਾਈ, ਓਕੇ, ਤੂੰ ਡਿਸੀਜਨ ਲੈ ਲਿਆ। ਲੇਕਿਨ ਬਾਈ ਮੈਨੂੰ ਜੋ ਮੇਰਾ ਦਿਲ ਕਹਿੰਦਾ, ਇਹਨਾਂ ਲਈ ਇਹ TRP stunt ਆ, ਇਹ ਐਜ਼ ਏ ਕੰਟੈਂਟ ਯੂਜ਼ ਕਰਦੇ ਨੇ, ਇਹਨਾਂ ਦੀ ਹਾਈਪ ਬਣੀ ਆ, ਇਹਨਾਂ ਨੂੰ ਤਾਂ ਮਜ਼ੇ ਆ ਰਹੇ ਨੇ, ਸਮਝ ਗਏ ਹੋ? ਤੁਸੀਂ ਮਹੀਨੇ ਡੇਢ ਦੋ ਰੁਕੋ, ਇੱਥੇ ਇਹਨਾਂ ਦੇ ਵਲੌਗ ਆਏ ਲਓ ਦੋਨਾਂ ਜਾਣਿਆਂ ਦੇ, ਹਨਾ?
ਕੋਈ ਲੱਗ ਨਹੀਂ ਹੁੰਦਾ, ਕੋਈ ਕੁਛ ਨਹੀਂ ਹੁੰਦਾ।
ਕੋਈ ਲੱਗ ਨਹੀਂ ਹੋਣਾ। ਸਿੱਧੀ ਐਗਜ਼ਾਮਪਲ ਦਿੱਤੀ ਹੈ, ਜਿਹੜੇ ਇੰਗਲੈਂਡ ਜਾ ਵੜੇ ਉਹ ਪੀਜ਼ੇ ਵਾਲੇ, ਹਨਾ, ਤੇ ਉਹਨਾਂ ਨੇ ਉਹ ਲੋਕੀ ਕਹਣਗੇ ਇਹਨਾਂ ਨੇ ਮਰ ਜਾਣਾ, ਤੁਸੀਂ ਇਹਨਾਂ ਨੂੰ ਤੰਗ ਨਾ ਕਰੋ। ਉਹ ਟਿਕਟੌਕ ਤੇ ਬੈਠਾ ਉਹ ਐਡਾ ਗੰਦ ਵੱਢ ਰਿਹਾ ਇਸ ਵਕਤ, ਉਹ ਉਦੋਂ ਵੀ ਜ਼ਿਆਦਾ, ਹਨਾ? ਤੇ ਨਹੀਂ ਉਹ ਗੰਦ ਤਾਂ ਨੇ ਆਖਰੀ ਵੱਢਿਆ ਸੀ,
<laughs> ਉਦੋਂ ਜ਼ਿਆਦਾ ਤਾਂ ਨਹੀਂ ਅਜੇ ਤੱਕ।
ਉਸ ਤੋਂ ਵੱਡਾ ਗੰਦ ਤਾਂ ਨਹੀਂ, ਹਨਾ? ਟਿਕਟੌਕ ਤੇ ਬਹੁਤ ਵੱਡਾ ਮਤਲਬ ਉਹ ਹੁਣ ਚਵਲਾਂ ਮਾਰ ਰਿਹਾ। ਗੱਲ ਇਹ ਆ ਕਿ ਤੁਸੀਂ ਸਿਰਫ ਆਪਦੇ ਪੱਖ ਰੱਖੋ, ਹੱਕ ਆ, ਔਰ ਬੱਚਿਆਂ ਲਈ ਮੈਸੇਜ ਇਹ ਆ, ਤੁਸੀਂ ਆਪਣਾ ਫੋਨ ਯੂਜ਼ ਕਰੋ, ਲੇਕਿਨ ਦਿਮਾਗ ਦੇ ਵਿੱਚ ਇਹਨਾਂ ਗੱਲਾਂ ਨਾ ਪਾਓ। ਸਾਰੀ ਫੇਕ ਲਾਈਫ ਆ ਸਾਰੀ ਸੋਸ਼ਲ ਮੀਡੀਆ ਤੇ।
ਦਿਮਾਗ ਦੇ ਵਿੱਚ ਇਹ ਰੱਖੋ ਗੱਲ, ਕੋਈ ਵੀ ਸੋਸ਼ਲ ਮੀਡੀਆ ਤੇ ਆ ਆਪਦੀ ਲਾਈਫ ਦਿਖਾ ਰਿਹਾ ਨਾ, ਉਹ ਆਪਦੀ ਲਾਈਫ ਦੇ ਉਹੀ 1-2 ਘੰਟੇ ਜਾਂ 5-10 ਮਿੰਟ ਦਿਖਾ ਰਿਹਾ, ਉਹ ਪਿੱਛੇ ਲਾਈਫ ਉਹੋ ਜਿਹੀ ਨਹੀਂ ਹੁੰਦੀ।
ਤੇ ਉਹ
ਕਿਉਂਕਿ ਜਿਹਨੇ ਵੀ ਕੈਮਰੇ ਮੂਹਰੇ ਆਉਣਾ, ਪਹਿਲਾਂ ਕੈਮਰੇ ਤੋਂ ਪਹਿਲਾਂ ਨਾ ਬਣ ਸੰਵਰ ਕੇ ਆਉਣਾ, ਉਦੋਂ ਪਹਿਲਾਂ ਕਹਿ ਕੇ ਆਪਾਂ ਐਂ ਆਵਾਂਗੇ, ਐਂ ਕਰਾਂਗੇ, ਇਹ ਹੋਊਗਾ, ਉਹ ਹੋਊਗਾ, ਐਂ ਕਰਕੇ ਸਾਰੀਆਂ ਸਟੋਰੀਆਂ ਬਣਦੀਆਂ ਵਾ, ਸਭ ਫੇਕ ਹੁੰਦਾ ਵਾ।
ਬਣ ਸੰਵਰ ਕੇ ਹੀ ਆਉਂਦਾ। ਹਾਂ
ਕਿਸੇ ਮਗਰ ਨਾ ਲੱਗੋ, ਐਵੇਂ ਆਪਦਾ ਘਰ ਉਜਾੜ ਲਓ ਕਿਸੇ ਪਿੱਛੇ ਲੱਗ ਕੇ, ਵਾਧੂ ਖਰਚਾ ਕਰ ਲਓਗੇ, ਕਈਆਂ ਦੇ ਚੈਨਲ ਚੱਲਦੇ ਆ, ਕਈਆਂ ਦੇ ਨਹੀਂ ਚੱਲਦੇ, ਝੁੱਗਾ ਚੋਟ ਕਰਾ ਲਓਗੇ।
ਯਾਰ, ਬਾਕੀ ਯਾਰ ਥੋੜਾ ਨਾ ਸੋਚ ਆਪਦੇ ਨਾ ਦਿਮਾਗ ਦਾ ਥੋੜਾ ਲੈਵਲ ਉੱਪਰ ਕਰੋ। Kimmi ਗਲਤ ਆ, Sneha ਯਾਰ ਇਹ ਗਲਤ ਆ, ਸਹੀ ਵਾਲਾ ਮੈਟਰ ਹੀ ਨਹੀਂ ਸੀਗਾ, ਸਮਝਣ ਦੀ ਕੋਸ਼ਿਸ਼ ਕਰੀ ਹੁੰਦੀ ਆ। ਮਤਲਬ ਸੋਸ਼ਲ ਮੀਡੀਆ ਨੇ ਪੂਰੀ ਬੌਂਡ ਕਰਤੀ ਆ ਤੁਹਾਡੀ ਸੋਚਣ ਸ਼ਕਤੀ, ਹਨਾ? ਤੇ ਉਹ ਚੀਜ਼ ਨੂੰ ਥੋੜਾ ਅਪ ਕਰੋ, ਇਹਨੂੰ ਖੋਲੋ, ਓਪਨ ਅਪ ਕਰੋ, ਸਹੀ ਮੈਟਰ ਪਛਾਣੋ, ਫਿਰ ਉਹ 'ਤੇ ਅਮਲ ਕਰੋ। ਚਲੋ ਜੀ, ਇਹਦੇ ਨਾਲ ਬਸ ਆਹੀ ਦੋ ਚਾਰ ਗੱਲਾਂ ਕਰਨੀਆਂ ਸੀਗੀਆਂ। ਤੇ ਪੱਖ ਸਾਡਾ ਕਿਸੇ ਵੱਲੀ ਵੀ ਨਹੀਂ ਹੈਗਾ, ਨਾ Sneha ਨਾ ਉਹ, ਆਪਾਂ ਫਰੈਸ਼ੀ ਦਾ ਪੱਖ ਕਿਉਂਕਿ ਉਹਨੇ
ਹਾਂ, ਪਾਰੇ ਪਟਾਕੇ ਫਰੈਸ਼ ਹੀ ਯਾਰ, ਤੂੰ ਹੋਰ ਚੱਕ ਦੇ ਫੱਟੇ।
ਲਿਆ ਬਾਈ ਲਿਆ ਯਾਰ, ਤੂੰ ਲਿਆ ਸਾਰਾ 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 ਮਟੀਰੀਅਲ, ਸੌਦਾ ਪੱਤਾ ਸਭ ਸੁੱਟ ਦੇ ਸੋਸ਼ਲ ਮੀਡੀਆ ਤੇ, ਹਨਾ, ਜਿਵੇਂ ਤੈਨੂੰ ਲੋਟ ਲੱਗਦਾ। ਤੇ ਬਾਕੀ ਠੀਕ ਆ, ਜੇ ਤੈਨੂੰ ਕਿਸੇ ਨੇ ਫੋਨ ਕਰ ਲਿਆ ਉਹਦਾ ਘਰ ਬਚਾ ਵੀ ਲਈ, ਟੈਨਸ਼ਨ ਨਹੀਂ ਕਰ।
ਜੇ ਕੋਈ ਮਿਹਨਤਾਂ ਤਰਲੇ ਕਰਦਾ ਕਿਉਂ ਕਿੱਦਾਂ।
ਹਾਂ ਤੇ ਚਲੋ ਬਈ, ਓਕੇ ਬਾਏ, ਹੋਪਸ ਤੁਹਾਨੂੰ ਵਧੀਆ ਲੱਗਿਆ।